ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਜੀ, ਇਸ ਟਾਈਮ ਸਾਡੇ ਖੰਨੇ ਸ਼ਹਿਰ ਦੇ ਵਿੱਚ ਜਿਹੜੀ ਸਿਆਸਤ ਆਪਣੇ ਪੂਰੇ ਚਰਮ ਤੇ ਹੈ, ਆਪਣੇ ਪੂਰੇ ਉਬਾਲ ਤੇ ਹੈ। ਮੇਨ ਹੈ ਕਿ ਸਾਡੇ ਖੰਨੇ ਦੇ ਸੱਤ ਮੇਨ ਵਿੱਦਿਅਕ ਅਦਾਰਿਆਂ ਦੀ ਜਿਹੜੀ ਮੈਨੇਜਮੈਂਟ ਦੀ ਚੋਣ ਹੋਣ ਜਾ ਰਹੀ ਹੈ A S management and trust ਦੀ। ਪਹਿਲਾਂ ਹਮੇਸ਼ਾ ਇਹਦੇ ਵਿੱਚ ਦੋ ਪੈਨਲ ਕੰਟੈਸਟ ਕਰਦੇ ਸੀ, ਬਟ ਇਸ ਵਾਰ ਇਹ ਜਿਹੜੀ ਚੋਣ ਹੈ ਦਿਲਚਸਪ ਤਾਂ ਹੋਊਗੀ ਕਿਉਂਕਿ ਤੀਜਾ ਗਵਰਨਮੈਂਟ ਸਪੋਰਟਡ ਪੈਨਲ ਹੈ ਜਿਹੜਾ ਉਹ ਵੀ ਕੰਟੈਸਟ ਕਰਨ ਜਾ ਰਿਹਾ। ਤਿੰਨ ਪੈਨਲ ਹੋ ਗਏ ਜੀ ਕੁੱਲ, ਵਿਜ਼ਨਰੀ, ਪ੍ਰੋਗਰੈਸਿਵ ਤੇ ਸਰਸਵਤੀ ਪੈਨਲ, ਜਿਹਨੂੰ ਲੈ ਕੇ ਸ਼ਹਿਰ ਦੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਵੀ ਹੈ ਤੇ ਲੋਕਾਂ ਦੇ ਵਿੱਚ ਖੁੰਡ ਚਰਚਾ ਦਾ ਵੀ ਇੱਕ ਵਿਸ਼ਾ ਬਣਿਆ ਹੋਇਆ ਹੈ ਕਿ ਕਿਹੜਾ ਪੈਨਲ ਜਿੱਤੂਗਾ, ਕਿਹੜੇ ਨੁਮਾਇੰਦੇ ਅੱਗੇ ਆਉਣਗੇ। A V eighteen drive ਚਲਾ ਰਿਹਾ ਹੈ ਜੀ ਆਪਣੇ ਵੱਲੋਂ ਉਮੀਦਵਾਰਾਂ ਲਈ ਕੋਸ਼ਿਸ਼ ਕਰ ਰਿਹਾ ਜਿਹੜੇ ਕਿ ਆਪਣੀ ਵਿਜ਼ਨ, ਥੋਟਸ, ਪਲਾਨਸ ਤੇ ਜਿਹੜਾ ਸਟਰਕਚਰ ਹੈ ਡਿਵੈਲਪਮੈਂਟ ਦਾ ਉਹ ਤੁਹਾਡੇ ਨਾਲ ਸਾਂਝਾ ਕਰਨ। ਉਹਨੂੰ ਲੈ ਕੇ ਸ਼ਹਿਰ ਦੀਆਂ ਹੋਰ ਵੀ ਜਿਹੜੀਆਂ ਮਾਣਯੋਗ ਸ਼ਖਸੀਅਤਾਂ ਨੇ ਉਹਨਾਂ ਨਾਲ ਵੀ ਅਸੀਂ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ, ਜਿਹੜੇ ਕਿ ਇਸ ਬਾਰੇ ਕੀ ਸੋਚ ਰੱਖਦੇ ਨੇ, ਕਿਉਂਕਿ ਇਹਨਾਂ ਅਦਾਰਿਆਂ ਦੇ ਨਾਲ ਸਾਡੇ ਸ਼ਹਿਰ ਵਾਸੀਆਂ ਦਾ ਇੱਕ ਇਮੋਸ਼ਨਲ ਜੁੜਾਵ ਹੈ। ਉਹਦੇ ਕਰਕੇ ਹਰੇਕ ਬੰਦੇ ਦੇ ਇਹ ਰੁਚੀ ਦਿਲਚਸਪੀ ਦਾ ਕਾਰਨ ਬਣਿਆ ਹੋਇਆ ਹੈ ਕਿ ਕਿਹੜੇ ਬੰਦੇ ਨੇ ਜਿਹੜੇ ਚੁਣ ਕੇ ਅੱਗੇ ਆਉਣ ਤਾਂ ਕਿ ਮੈਨੇਜਮੈਂਟ ਹੈ ਜਿਹੜੀ ਬੜੇ ਸੁਚਾਰੂ ਰੂਪ ਨਾਲ ਚੱਲੇ ਤੇ ਜਿਹੜੇ ਸਾਡੇ ਸੱਤ ਵਿੱਦਿਅਕ ਅਦਾਰੇ ਨੇ ਆਪਣੀ ਲੈਗੇਸੀ ਤੇ ਡਿਵੈਲਪਮੈਂਟ ਨੂੰ ਹੋਰ ਉੱਚਾ ਕਰ ਸਕਣ। ਉਸੇ ਲੜੀ ਤਹਿਤ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਅੱਜ ਅਸੀਂ ਮੁਲਾਕਾਤ ਕਰਾਉਣ ਜਾ ਰਹੇ ਹਾਂ, ਸਾਡੇ ਸ਼ਹਿਰ ਦੇ ਸੀਨੀਅਰ ਪੱਤਰਕਾਰ ਨੇ ਕਮਲਜੀਤ ਸਿੰਘ ਕਮਲ। ਵੈਸੇ ਵੀ ਉਹਨਾਂ ਦਾ ਸਮਾਜ ਨੂੰ ਤੇ ਪੱਤਰਕਾਰਿਤਾ 'ਚ ਬਹੁਤ ਵੱਡੀ ਦੇਣ ਹੈ ਤੇ ਇਹਨਾਂ ਜਿਹੜੇ ਅਦਾਰਿਆਂ ਨੇ ਉਹਨਾਂ ਦਾ ਵੀ ਇਮੋਸ਼ਨਲ ਜੁੜਾਵ ਆ। ਆਓ ਜਾਣਦੇ ਹਾਂ ਕਿ ਉਹ ਇਸ ਜਿਹੜਾ ਇਲੈਕਸ਼ਨ ਹੈ ਇਹਨੂੰ ਕਿਵੇਂ ਦੇਖਦੇ ਨੇ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਵਾਲੀਆ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਆਫਿਸ ਆਏ ਇਹਨਾਂ ਚੋਣਾਂ ਨੂੰ ਲੈ ਕੇ ਜਿਹੜੇ ਵਿਚਾਰ ਵਿਮਰਸ਼ ਕਰਨ ਵਾਸਤੇ। ਅਤੇ ਮੈਂ ਇੱਥੇ ਦੱਸਣਾ ਚਾਹੁੰਦਾ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਬਈ ਇਸ ਵਾਰ ਇਹਨਾਂ ਚੋਣਾਂ ਨੂੰ ਲੈ ਕੇ ਜਿਹੜਾ ਸ਼ਹਿਰ ਦੇ ਵਿੱਚ ਜਿਹੜਾ ਮਾਹੌਲ ਹੈ ਕਾਫੀ ਗਰਮਾਇਆ ਹੋਇਆ ਹੈਗਾ। ਅਤੇ ਉਸ ਦੇ ਪਿੱਛੇ ਕਾਰਨ ਜਿਵੇਂ ਤੁਸੀਂ ਦੱਸਿਆ ਹੀ ਹੈ ਵੀ ਇਸ ਵਾਰ ਪਹਿਲੀ ਵਾਰ ਹੋਇਆ ਵੀ ਤਿੰਨ ਪੈਨਲ ਖੜ੍ਹੇ ਹੋਏ ਨੇ। ਅੱਗੇ ਹਮੇਸ਼ਾ ਦੋ ਪੈਨਲ ਦੇ ਵਿੱਚ ਹੀ ਚੋਣ ਹੁੰਦੀ ਸੀਗੀ ਅਤੇ ਇਸ ਵਾਰ ਜਿਹੜਾ ਤੀਸਰਾ ਪੈਨਲ ਖੜ੍ਹਾ ਹੋਣ ਕਰਕੇ ਹਰ ਵਿਅਕਤੀ, ਭਾਵੇਂ ਉਹਦੀ ਵੋਟ ਹੈ ਜਾਂ ਨਹੀਂ ਹੈ, ਉਹ ਸਪੋਰਟ ਕਰ ਰਿਹਾ। ਜਿਹਦੀ ਵੋਟ ਹੈ ਵੋਟ ਤਾਂ ਉਹ ਉਹਨੂੰ ਤਾਂ ਉਤਸ਼ਾਹ ਹੈਗਾ ਹੀ ਹੈਗਾ ਅਤੇ ਕਾਫੀ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਇੱਥੇ ਸ਼ਹਿਰ ਦੇ ਵਿੱਚ। ਅਤੇ ਮੈਂ ਇੱਥੇ ਇੱਕ ਗੱਲ ਇਹ ਜ਼ਰੂਰ ਕਹੂੰਗਾ ਬਈ ਸਾਡੇ ਜਿਹੜੇ ਕੰਟੈਸਟ ਕਰ ਰਹੇ ਨੇ ਉਮੀਦਵਾਰ, ਚਲੋ ਜਿਹੜਾ ਮਰਜ਼ੀ ਪੈਨਲ ਬਣੇ, ਅੱਜ ਸਾਡੇ ਜਿਹੜੇ ਇਹ ਵਿੱਦਿਆ ਦੇ ਮੰਦਰ ਨੇ, ਇਹਨਾਂ ਨੂੰ ਵਧੀਆ ਮੈਨੇਜਮੈਂਟ ਦੀ ਬਹੁਤ ਲੋੜ ਹੈ।
ਅਤੇ ਹੁਣ ਦੇਖੋ, ਜਿਹਨੇ ਵੀ ਮੈਦਾਨ ਦੇ ਵਿੱਚ ਆ ਕੇ ਜਿੱਤ ਹਾਸਲ ਕਰਨੀ ਹੈ, ਉਹ ਇਹ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਉਹ ਜ਼ਰੂਰ ਦੇਖੋ, ਇਹ ਨਾ ਹੋਵੇ ਵੀ ਅੱਗੇ ਦੇਖੋ ਇਹ ਹੋ ਰਿਹਾ। ਅਸੀਂ ਵੀ, ਮੈਂ ਖੁਦ, ਮੈਨੂੰ ਵੀ ਮਾੜਾ ਮੋਟਾ ਸ਼ਹਿਰ ਦੇ ਵਿੱਚ ਹੁਣ ਵਿਚਰਨ ਦਾ ਮੌਕਾ ਮਿਲਿਆ, ਮੈਂ ਵੀ ਥੋੜ੍ਹਾ ਬਹੁਤਾ ਦੇਖ ਰਿਹਾ, ਅਤੇ ਐਕਚੁਅਲ 'ਚ ਲੋਕਾਂ ਦੇ ਵਿੱਚ ਇਸ ਗੱਲ ਦਾ ਗੁੱਸਾ ਹੈਗਾ ਬਈ ਵੀ ਮੈਂਬਰ ਬਣ ਕੇ ਉਸ ਤੋਂ ਬਾਅਦ ਕੋਈ ਅਦਾਰਿਆਂ ਦੀ ਸਾਰ ਨਹੀਂ ਲੈਂਦਾ। ਦੇਖੋ, ਮੈਂ ਮੇਰੇ ਕੋਲ ਦੋਨੋਂ ਪੈਨਲਾਂ ਵਾਲੇ ਆਏ ਵੀ ਸੀਗੇ, ਵੋਟ ਬਾਰੇ ਵੀ ਗੱਲ ਹੋਈ। ਮੈਂ ਉਹਨਾਂ ਨੂੰ ਸਪਸ਼ਟ ਹੀ ਗੱਲ ਕਹੀ, ਦੇਖੋ ਜੇਕਰ ਤੁਸੀਂ ਜਿੱਤ ਕੇ ਅੱਜ ਉਹ ਮੰਨੇ ਨੇ ਇਸ ਗੱਲ ਨੂੰ ਵੀ ਮੈਨੇਜਮੈਂਟ ਦੇਖੋ ਤੁਸੀਂ ਕਰਕੇ ਆਪਣੇ ਆਪਣੇ ਵਪਾਰਾਂ ਨੂੰ ਬੈਠ ਜਾਂਦੇ ਹੋ, ਮੁੜ ਕੇ ਕੋਈ ਸਾਰ ਨਹੀਂ ਲੈਂਦਾ। ਜੇ ਉਹ ਮੀਟਿੰਗ ਜਿਹੜੀ ਇਹਨਾਂ ਦੀ ਕੋਈ ਮਹੀਨਾਵਾਰ ਜਾਂ ਦੋ ਮਹੀਨੇਵਾਰ ਜਾਂ ਤਿੰਨ ਮਹੀਨੇਵਾਰ ਉਹ ਮੀਟਿੰਗ ਹੁੰਦੀ, ਇੱਕ ਫੋਰਮੈਲਿਟੀ ਵਾਲੀ ਮੀਟਿੰਗ ਇਹ ਅਟੈਂਡ ਕਰਨ ਵਾਸਤੇ ਸਾਰੇ ਚਲੇ ਜਾਂਦੇ ਨੇ। ਉਸ ਤੋਂ ਬਾਅਦ ਜਿਹੜੇ ਕੋਈ ਸੈਕਟਰੀ ਹੁੰਦੇ ਨੇ, ਉਹਨਾਂ ਦੇ ਦਫ਼ਤਰਾਂ 'ਚ ਫਾਈਲਾਂ ਚਲੀਆਂ ਜਾਂਦੀਆਂ ਨੇ, ਉਹ ਸਾਈਨ ਕਰ ਦਿੰਦੇ ਨੇ। ਬਟ ਉਹ ਉਹਦੇ ਵਾਸਤੇ ਦੇਖੋ ਅੱਜ ਕਿੱਡੇ ਕਿੱਡੇ ਇੱਥੇ ਰਿਮਟ ਕਾਲਜ, ਗੁਲਜ਼ਾਰ ਕਾਲਜ, ਇਹ ਅੱਜ ਕਿੱਥੇ ਪਹੁੰਚ ਚੁੱਕੇ ਨੇ, ਯੂਨੀਵਰਸਿਟੀਆਂ ਬਣ ਗਈਆਂ ਨੇ। ਅਤੇ ਸਾਨੂੰ ਇਹ ਦੇਖੋ ਇਸ ਵੱਲ ਜ਼ਰੂਰ ਧਿਆਨ ਦੇਣਾ ਪਏਗਾ ਪ੍ਰੋਪਰ। ਤੁਸੀਂ ਇਹ ਦੇਖੋ, ਸਭ ਤੋਂ ਵੱਡੀ ਵੀ ਜਿਹੜੀ ਇੱਕ ਮੈਨੇਜਮੈਂਟ ਦੀਆਂ ਚੋਣਾਂ ਹੋ ਰਹੀਆਂ ਨੇ, ਜੇ ਮੈਨੇਜਮੈਂਟ ਦਾ ਉੱਥੇ ਕੋਈ ਸਿਸਟਮ ਹੋਵੇ। ਅੱਜ ਤੁਸੀਂ ਤੀਹ ਤੀਹ ਸਾਲ ਪੁਰਾਣੀਆਂ ਬੰਦਿਆਂ ਦੀਆਂ ਫੋਟੋਆਂ ਲੱਗੀਆਂ ਪਈਆਂ ਨੇ ਵੋਟਾਂ ਦੀਆਂ, ਉਹ ਨਾ ਉਹਦੀ ਕੋਈ ਦਰੁਸਤੀ ਹੈ, ਨਾ ਕੋਈ ਅਪਡੇਟ ਹੈਗਾ। ਅਤੇ ਦੇਖੋ ਇਸ ਇਹ ਸਾਰੀਆਂ ਗੱਲਾਂ ਜਦ ਆਪਾਂ ਚੋਣ ਲੜਨੀ ਹੈ, ਇੱਕ ਮੈਨੇਜਮੈਂਟ ਦਾ ਕੰਮ ਹੈ ਇਹ ਵੀ ਹਰ ਚੀਜ਼ ਦੀ, ਜਿਨ੍ਹਾਂ ਦੀ ਕੋਈ ਡੈਥ ਵੀ ਹੋ ਚੁੱਕੀ ਹੈ ਉਹ ਵੀ ਵੋਟਰ ਨੇ ਵਿੱਚ। ਇਸ ਕਰਕੇ ਹਰ ਚੀਜ਼ ਵੱਲ ਦੇਖੋ, ਅਦਾਰਿਆਂ ਵੱਲ ਵੀ ਧਿਆਨ ਜ਼ਰੂਰ ਦਿਓ। ਦੇਖੋ ਇਹ ਬਹੁਤ ਵੱਡੀ ਲੋੜ ਹੈ। ਅਤੇ ਹੁਣ ਦੂਜੀ ਗੱਲ ਮੈਂ ਹੋਰ ਵੀ ਇੱਥੇ ਕਹਿਣੀ ਚਾਹੁੰਦਾ, ਕਿਉਂਕਿ ਇੱਕ ਹੋਰ ਸ਼ਹਿਰ ਦੇ ਵਿੱਚ ਬਹੁਤ ਵੱਡੀ ਚਰਚਾ ਚੱਲ ਰਹੀ ਹੈ ਵੀ ਇਸ ਵਾਰ ਦੋ ਮਹਿਲਾਵਾਂ ਜਿਹੜੀਆਂ ਸਾਡੀਆਂ ਭੈਣਾਂ ਖੜ੍ਹੀਆਂ ਨੇ, ਅਤੇ ਉਹਨਾਂ ਨੂੰ ਵੈਸੇ ਸ਼ਹਿਰ ਦੇ ਵਿੱਚ ਚਰਚਾ ਚੱਲ ਰਹੀ ਹੈ ਵੀ ਇਸ ਵਾਰ ਵੀ ਸ਼ਹਿਰ ਇਕਜੁੱਟ ਦਿਖਾਈ ਦੇ ਰਿਹਾ, ਬਾਕੀ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਅਤੇ ਵੀ ਇਹਨਾਂ ਮਹਿਲਾਵਾਂ ਨੂੰ ਜ਼ਰੂਰ ਜਿਤਾ ਕੇ ਭੇਜਣ ਦੀ ਇਹ ਚਰਚਾ ਚੱਲ ਰਹੀ ਹੈ। ਦੇਖੋ, ਮੈਂ ਵੀ ਇੱਥੇ ਇਸ ਗੱਲ ਦੀ ਅਪੀਲ ਕਰਦਾ ਵੀ ਇਹਨਾਂ ਦੋਨੋਂ ਮਹਿਲਾਵਾਂ ਦਾ ਜਿੱਤਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਜਿਹੜੀਆਂ ਸੰਸਥਾਵਾਂ ਨੇ ਇਹ ਕੋ ਐਜੂਕੇਸ਼ਨ, ਇਹਨਾਂ ਸੰਸਥਾਵਾਂ ਦੇ ਵਿੱਚ ਮਹਿਲਾਵਾਂ ਦਾ ਪਹੁੰਚਣਾ ਬਹੁਤ ਜ਼ਰੂਰੀ ਹੈ, ਤਾਂ ਕਿ ਜਿਹੜੀਆਂ ਸਾਡੀਆਂ ਮਹਿਲਾ ਭੈਣਾਂ ਇਹਦੇ ਵਿੱਚ ਜੋਬ ਕਰ ਰਹੀਆਂ, ਸਟਾਫ ਹੈ, ਬੱਚੇ ਪੜ੍ਹ ਰਹੇ ਨੇ, ਸਾਡੇ ਸਾਡੇ ਲੜਕੀਆਂ ਸਾਡੀਆਂ ਪੜ੍ਹ ਰਹੀਆਂ ਨੇ, ਉਹਨਾਂ ਦੀ ਜਿਹੜੀ ਕੋਈ ਸਮੱਸਿਆਵਾਂ ਨੇ ਉਹਨਾਂ ਨੂੰ ਇਹ ਹੱਲ ਕਰਕੇ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰ ਸਕਣ। ਅਤੇ ਦੇਖੋ ਆਪਾਂ ਮਹਿਲਾ ਸ਼ਕਤੀ ਦੀਆਂ ਗੱਲਾਂ ਕਰਦੇ ਹਾਂ, ਵੂਮਨ ਡੇ 'ਤੇ ਵੱਡੇ ਵੱਡੇ ਭਾਸ਼ਣ ਆ। ਹੁਣ ਤੀ ਤੀਆਂ ਦਾ ਤਿਉਹਾਰ ਲੰਘ ਕੇ ਗਿਆ, ਆਪਾਂ ਵੀ ਦੇਖਿਆ ਹੀ ਹੈ, ਤੁਸੀਂ ਪੱਤਰਕਾਰ ਹੋ, ਤੁਸੀਂ ਸਾਰੇ ਫੰਕਸ਼ਨ ਅਟੈਂਡ ਕੀਤੇ ਨੇ, ਉਹਦੇ ਵਿੱਚ ਸਾਰੇ ਹੀ ਲੜਕੀਆਂ ਦੀ ਧੀਆਂ ਦੀਆਂ ਗੱਲਾਂ ਮਹਿਲਾਵਾਂ ਦੀਆਂ ਕਰਦੇ ਨੇ, ਮਹਿਲਾ ਸ਼ਕਤੀ ਦੀਆਂ। ਪਰ ਦੇਖੋ, ਅੱਜ ਸਾਡੇ ਕੋਲ ਮੌਕਾ ਹੈ, ਸ਼ਹਿਰ ਵਾਸੀਆਂ ਕੋਲ ਬਹੁਤ ਵੱਡਾ ਮੌਕਾ ਹੈ ਵੀ ਇਹ ਸਾਬਤ ਕਰਨ ਦਾ ਵੀ ਸਾਡਾ ਜਿਹੜਾ ਸ਼ਹਿਰ ਹੈ ਇਹ ਮਹਿਲਾਵਾਂ ਦੇ ਹੱਕ ਵਿੱਚ ਡਟ ਕੇ ਖੜ੍ਹਾ ਹੈ। ਅਤੇ ਵੈ ਮੈਨੂੰ ਪੂਰਨ ਉਮੀਦ ਹੈ, ਪੂਰਨ ਆਸ ਹੈ, ਕਿਉਂਕਿ ਮੈਨੂੰ ਅੱਜ ਪੱਚੀ ਸਾਲ ਇਸ ਸ਼ਹਿਰ ਦੇ ਵਿੱਚ ਬਤੌਰ ਛੱਬੀ ਉਹ ਚੱਲੇ ਨੇ ਪੱਤਰਕਾਰਤਾ ਦੀ ਸੇਵਾ ਕਰਦੇ ਹਾਂ। ਜਿਹੜਾ ਸਾਡਾ ਸ਼ਹਿਰ ਹੈ ਇਹ ਕਿਸੇ ਗੱਲੋਂ ਪਿੱਛੇ ਨਹੀਂ ਰਿਹਾ, ਜੋ ਸ਼ਹਿਰ ਨੇ ਠਾਣ ਲਿਆ ਉਹ ਕਰਕੇ ਹਟਿਆ। ਅਤੇ ਹੁਣ ਵੀ ਮੈਨੂੰ ਪੂਰੀ ਆਸ ਹੈ ਜਿਹੜਾ ਸਾਡਾ ਇਹ ਸ਼ਹਿਰ ਇਸ ਸਾਡੀਆਂ ਦੋਨੋਂ ਮਹਿਲਾਵਾਂ ਨੂੰ, ਸਾਡੀਆਂ ਭੈਣਾਂ ਨੂੰ ਇਹ ਮੈਨੇਜਮੈਂਟ ਦੇ ਵਿੱਚ ਭੇਜ ਕੇ ਇੱਕ ਜਿਹੜਾ ਨਵਾਂ ਇਤਿਹਾਸ ਸਿਰਜ ਕੇ ਜਿਹੜਾ ਸੌ ਸਾਲ ਪੁਰਾਣਾ ਇਤਿਹਾਸ ਹੈ ਇਹ ਬਦਲ ਕੇ ਹਟੇਗਾ। ਅਤੇ ਮੇਰੀ ਵੀ ਇਹੀ ਪੁਰਜ਼ੋਰ ਜਿਹੜੀ ਅਪੀਲ ਹੈ, ਇਹ ਜਿਹੜਾ ਇਤਿਹਾਸ ਇਹ ਬਦਲਣ ਦੀ ਲੋੜ ਹੈ ਅੱਜ ਇਹਨਾਂ ਮਹਿਲਾਵਾਂ ਦੀ, ਇਹਨਾਂ ਸੰਸਥਾ ਦਾ ਸੰਸਥਾਵਾਂ ਦੇ ਵਿੱਚ ਬਹੁਤ ਲੋੜ ਹੈ, ਇਸ ਤੋਂ ਕੋਈ ਪਿੱਛੇ ਨਾ ਹਟੇ। ਇਹ ਸ਼ਹਿਰ ਵਾਸੀਆਂ ਨੂੰ ਮੇਰੀ ਬਹੁਤ ਬਹੁਤ ਅਪੀਲ ਹੈ, ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਜਿਵੇਂ ਕਿ ਕਮਲਜੀਤ ਸਿੰਘ ਕਮਲ ਜੀ ਨੇ ਗੱਲ ਕਹੀ ਹੈ ਕਿ ਵੂਮਨ ਐਮਪਾਵਰਮੈਂਟ ਦੀ, ਉਸ ਤੋਂ ਪਹਿਲਾਂ ਵੀ ਉਹਨਾਂ ਨੇ ਇੱਕ ਬਹੁਤ ਚੰਗੀ ਗੱਲ ਕਹੀ ਹੈ ਕਿ ਅੱਜ ਦੇ ਟਾਈਮ 'ਚ ਜਿਹੜੀ ਲਿਸਟ ਹੈ, ਲਿਸਟ ਦੇ ਵਿੱਚ ਜਿਹੜੇ ਪੁਰਾਤਨ ਨੇ ਤੀਹ ਤੀਹ ਪੈਂਤੀ ਪੈਂਤੀ ਸਾਲ ਪੁਰਾਣੇ ਨੇ, ਉਹ ਵੀ ਤਰੁੱਟੀਆਂ ਨੇ ਜੀ, ਇਹਨੂੰ ਅਪਡੇਟ ਨਹੀਂ ਕੀਤਾ ਜਾ ਰਿਹਾ। ਮੈਨੇਜਮੈਂਟ ਆਪਾਂ ਕਹਿ ਦਿੰਦੇ ਹਾਂ ਕਿ ਮੈਨੇਜਮੈਂਟ ਕਰਨਾ ਇਹ ਬਹੁਤ ਵੱਡੀ ਚੁਣੌਤੀ ਹੈ, ਬਹੁਤ ਵੱਡੀ ਜ਼ਿੰਮੇਵਾਰੀ ਹੈ। ਹੁਣ ਆ ਜਾਂਦੇ ਹਾਂ ਜੀ ਆਪਾਂ ਵੂਮਨ ਐਮਪਾਵਰਮੈਂਟ 'ਤੇ। ਜਿਹੜੀਆਂ ਸਾਡੀਆਂ ਦੋ ਭੈਣਾਂ ਖੜੀਆਂ ਨੇ, ਉਹਨਾਂ ਦੇ ਲਈ ਸਾਰਾ ਸ਼ਹਿਰ, ਸਮੂਹ ਅਲੱਗ-ਅਲੱਗ ਖੇਤਰ ਦੀਆਂ ਸ਼ਖਸੀਅਤਾਂ, ਸਮੂਹ ਸਾਡਾ ਪੱਤਰਕਾਰ ਭਾਈਚਾਰਾ ਵੀ ਇਸ ਚੀਜ਼ ਨੂੰ ਬਿਲਕੁਲ ਜ਼ਿਹਨ ਦੇ ਵਿੱਚ ਰੱਖਦੇ ਹੋਏ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾ ਕਿ ਉਹਨਾਂ ਨੂੰ ਜ਼ਰੂਰ ਮੌਕਾ ਦਈਏ, ਤਾਂ ਕਿ ਜਿਵੇਂ ਕਮਲਜੀਤ ਜੀ ਨੇ ਕਿਹਾ ਵਾ ਕਿ ਸੱਠ ਤੋਂ ਸੱਤਰ ਪਰਸੈਂਟ ਉੱਥੇ ਬੱਚੀਆਂ ਵੀ ਨੇ, ਟੀਚਿੰਗ, ਨਾਨ ਟੀਚਿੰਗ ਸਟਾਫ ਹੋਰ ਵੀ ਬਹੁਤ ਨੇ, ਉਹ ਕਿਵੇਂ ਮੈਨੇਜਮੈਂਟ ਦੇ ਮੂਹਰੇ ਆਪਣੀ ਗੱਲ, ਹੱਕ ਅਤੇ ਪੱਖ ਰੱਖ ਪੈਣਗੀਆਂ, ਜਦ ਕਿ ਜੈਂਟਸ ਨਾਲ ਹਰੇਕ ਗੱਲ ਮਹਿਲਾਵਾਂ ਨਹੀਂ ਕਲੀਅਰ ਹੀ ਕਹਿ ਸਕਦੀਆਂ ਹੈਗੀਆਂ। ਸਰ, ਆਪਾਂ ਦੇਖਿਆ ਵੋਟਰਸ ਲਿਮਟਿਡ ਜੇ ਸੀਮਤ ਵੋਟਰ ਨੇ, ਤਾਂ ਸਰ ਵੋਟਰਸ ਨੂੰ ਤੁਸੀਂ ਕੀ ਮੈਸੇਜਿੰਗ ਕਰਨਾ ਚਾਹੁੰਦੇ ਹੋ ਕਿ ਵੋਟ ਕਿਸ ਆਧਾਰ 'ਤੇ ਪਾਣੀ ਚਾਹੀਦੀ ਹੈ ਜੀ?
ਦੇਖੋ, ਮੈਂ ਵੋਟਰਾਂ ਨੂੰ ਇਹੀ ਅਪੀਲ ਕਰਦਾ ਵੀ ਜਿਹੜਾ ਵੋਟ ਦਾ ਇਸਤੇਮਾਲ ਪਹਿਲਾਂ ਤਾਂ ਹਰ ਹਾਲਤ ਦੇ ਵਿੱਚ ਹਰ ਵੋਟਰ ਨੂੰ ਕਰਨਾ ਚਾਹੀਦਾ। ਦੇਖੋ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਤੇ ਜਿਹੜਾ ਤੁਹਾਨੂੰ ਲੱਗਦਾ ਪੜ੍ਹੇ ਲਿਖੇ, ਜਿਹੜਾ ਵੀ ਵਧੀਆ ਮੈਨੇਜਮੈਂਟ ਚਲਾ ਸਕਦਾ, ਉਹੋ ਜਿਹੇ ਵਿਅਕਤੀ ਨੂੰ ਵੋਟ ਪਾਉਣ, ਇਹੀ ਮੈਂ ਅਪੀਲ ਕਰਦਾ।
Thank you ਜੀ। ਜਿਵੇਂ ਕਿ ਉਹਨਾਂ ਨੇ ਕਿਹਾ ਵਾ ਕਿ ਨਿਸ਼ਕਾਮ, ਨਿਰਸਵਾਰਥ ਤੇ ਇਮਾਨਦਾਰੀ ਦੇ ਨਾਲ ਕੰਮ ਕਰਨ ਵਾਲੇ ਸੂਝਵਾਨ ਪੜ੍ਹੇ ਲਿਖੇ ਆਪਾਂ ਕੈਂਡੀਡੇਟਾਂ ਨੂੰ ਜਿਤਾ ਕੇ ਅੱਗੇ ਲਿਆਈਏ, ਤਾਂ ਕਿ ਜਿਹੜੇ ਆਪਣੇ ਇੱਕ ਸੌ ਬਾਰਾਂ ਸਾਲ ਪੁਰਾਣੇ ਅਦਾਰੇ ਨੇ ਇਹਨਾਂ ਦੀ ਲੈਗੇਸੀ ਨੂੰ ਉੱਚਾ ਚੱਕ ਸਕੀਏ ਤੇ ਇਹਨਾਂ ਦੀ ਡਿਵੈਲਪਮੈਂਟ ਦੇ ਵਿੱਚ ਚਾਰ ਚੰਦ ਲਗਾ ਸਕੀਏ। ਫਿਰ ਅਜਿਹੀ ਕਿਸੇ ਨਾਮਵਰ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ, ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you very much.